ਉਪਾਇਆ। ਛਪਰ ਛੰਨ ਨਾ ਕੋਈ ਚਾਰ ਦਵਾਰ, ਦਰ ਦਰਵਾਜ਼ਾ ਦਿਸ ਨਾ ਆਇਆ। ਜੋਤ ਸਰੂਪੀ ਕਰ ਪਸਾਰ, ਸ਼ਬਦੀ ਰਚਨ ਰਚਾਇਆ। ਕਾਲ ਮੂਰਤ ਖੇਲ ਅਪਾਰ, ਨਿਰਗੁਣ ਧਾਮ ਸਹਾਇਆ। ਪਾਰ ਬ੍ਰਹਮ ਪ੍ਰਭ ਬੈਠ ਕਰਤਾਰ, ਕਰਨੀ ਕਿਰਤ ਕਮਾਇਆ। ਅਵਨਾਸੀ ਕਰਤਾ ਮੀਤ ਮਰਾਰ, ਅਲਖ ਅਗੰਮ ਵੇਖ ਵਖਾਇਆ। ਰੰਗ ਮਹਲ ਉੱਚ ਮਨਾਰ, ਅਟਲ ਅਚਲ ਦਰਸਾਇਆ। ਦੀਪਕ ਜੋਤੀ ਕਰ ਉਜਿਆਰ, ਪ੍ਰਕਾਸ਼ ਪ੍ਰਕਾਸ਼ ਟਕਾਇਆ। ਸੱਚ ਸਿੰਘਾਸਣ ਅਪਰ ਅਪਾਰ, ਪਾਵਾ ਝੂਲ ਨਾ ਕੋਈ ਰਖਾਇਆ। ਉੱਪਰ ਬੈਠ ਸੱਚੀ ਸਰਕਾਰ, ਸਾਚਾ ਤਖਤ ਸਹਾਇਆ। ਸਰਗੁਣ ਮੇਲਾ ਹਰ ਨਿਰੰਕਾਰ, ਹਰੀ ਹਰਿ ਆਪ ਅਖਵਾਇਆ। ਗੁਰਮੁਖਾਂ ਕਰੇ ਮਾਤ ਲੋਕ ਪਿਆਰ, ਆਪ ਆਪਣਾ ਨਾਮ ਦ੍ਰਿੜਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਥਿਰ ਕਰ ਸਾਚਾ ਏਕ ਸਹਾਇਆ। ਥਿਰ ਕਰ ਸਾਚਾ ਸ਼ਬਦ ਅਟਾਰੀ, ਹਰ ਹਰ ਆਪ ਵਸਾਈਆ। ਨਿਰਗੁਣ ਜੋਤ ਜਗੇ ਨਿਰੰਕਾਰੀ, ਅੰਧ ਅੰਧੇਰ ਮਟਾਈਆ। ਗੁਰਮੁਖਾਂ ਦੇਵੇ ਨਾਮ ਖੁਮਾਰੀ, ਸ਼ਬਦੀ ਸ਼ਬਦੀ ਉਪਜਾਈਆ। ਧੁਨੀ ਨਾਦ ਏਕੰਕਾਰੀ, ਏਕਾਰਿਆ ਵਜਾਈਆ।
ਤੋੜੇ ਹਉਮੈ ਗੜ ਹੰਕਾਰੀ, ਮਾਇਆ ਮਮਤਾ ਮੋਹ ਚੁਕਾਈਆ। ਦੇਵੇ ਦਰਸ਼ ਦਰ ਦਵਾਰੀ, ਦਰ ਦਰਵੇਸ਼ਾ ਫੇਰਾ ਪਾਈਆ। ਰਾਜ ਰਜਾਨਾ ਸਾਹ ਸੁਲਤਾਨਾ ਕਰੇ ਖਵਾਰੀ, ਗਰੀਬ ਨਿਮਾਣੇ ਗਲੇ ਲਗਾਈਆ। ਆਦ ਦਾ ਅੰਤਾ ਸਾਧਨ ਸੰਤਾ, ਆਦ ਨਾ ਅੰਤਾ ਸਾਧਨ ਸੰਤਾ। ਸਖਾ ਸਹੇਲਾ ਜੋਧਾ ਸੂਰਵੀਰ ਅਖਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਹਰ ਘਟ ਬੈਠਾ ਆਸਣ ਲਾਈਆ। ਥਿਰ ਕਰ ਸਾਚਾ ਸੱਚ ਦਰਵਾਜ਼ਾ, ਹਰ ਸਾਚਾ ਆਪ ਖਲਾਏਂਦਾ। ਜਨ ਭਗਤਾ ਮਾਰੇ ਅਨਹਦ ਵਾਜਾ, ਧੁਨੀ ਨਾਦ ਵਜਾਏਂਦਾ। ਅਸ਼ਵ ਘੋੜਾ ਰੱਖੇ ਤਾਜਾ, ਲੋਹਾਂ ਪੁਰੀਆਂ ਆਪ ਦੜਾਏਂਦਾ। ਸ਼ਾਹੋ ਭੂਪ ਵਡ ਰਾਜਨ ਰਾਜਾ, ਸੱਚ ਸਕਦਾਰ ਆਪ ਅਖਵਾਏਂਦਾ। ਜੁਗਾ ਜੁਗੰਤਰ ਲੋਕ ਮਾਤ ਰਚਿਆ ਕਾਜਾ, ਭੇਖਾ ਧਾਰੀ ਭੇਖ ਵਟਾਏਂਦਾ। ਕਲਯੁਗ ਅੰਤਮ ਖੇਲ ਕਰਾਏ ਦੇਸ਼ ਮਾਝਾ। ਕਲਯੁਗ ਅੰਤਮ ਖੇਲ ਕਰਾਏ ਦੇਸ਼ ਮਾਝਾ। ਦੇਸ਼ ਦਸੰਤਰ ਫੋਲ ਫੁਲਾਏਂਦਾ। ਗੁਰਮੁਖ ਸਾਚੇ ਰੱਖੇ ਲਾਜਾ, ਮਾਇਆ ਮਮਤਾ ਮੋਹ ਚੁਕਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਹਰ ਜਨ ਰਖਾਏ ਸਾਚਾ ਘਰ, ਥਿਰ ਕਰ ਨਾਉ ਰਖਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਹਰ ਜਨ ਰਖਾਏ ਸਾਚਾ ਘਰ, ਥਿਰ ਕਰ ਨਾਉ ਰਖਾਏਂਦਾ।
ਪਿਆਰੀ ਹਰ ਸੰਗਤ ਜੀ, ਆਓ ਹੁਣ ਭਗਤ ਭਗਵਾਨ ਦਾ ਸਿਫਤੀ ਢੋਲਾ ਪੰਜ ਵਾਰਾਂ ਬੋਲਾਂਗੇ, ਸਾਰਿਆਂ ਸਾਥ ਦੇਣਾ। ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ
ਪੀਰ ਪੈਗੰਬਰ ਝੁਕ ਝੁਕ ਤੇਰੇ ਕਦਮਾਂ ਸੀਸ ਨਿਵਾਈਆ, ਕਦਮਾਂ ਸੀਸ ਨਿਵਾਈਆ, ਅਭਿਲਾਸ਼ੀ ਕਰਦੇ ਤੇਰੀ ਹਕੂਮਤ ਵਿੱਚ ਰਹੇ ਨਾ ਕੋਈ ਬਗਾਵਤ। ਬਗਲਗੀਰ ਦਸਤਗੀਰ ਸ਼ਾਹ ਫਕੀਰ ਤੇਨੇ ਬਣਾਈਆ, ਸ਼ਾਹ ਫਕੀਰ ਤੇਨੇ ਬਣਾਈਆ। ਤੇਰੇ ਦੁਆਰੇ ਆਉਣ ਦੀ ਦੀਨ ਮਜ਼ਹਬ ਦੀ ਪਾਬੰਦੀ ਰਹੇ ਨਾ ਕੋਈ ਮਮਾਨਤ, ਪਾਬੰਦੀ ਰਹੇ ਨਾ ਕੋਈ ਮਮਾਨਤ, ਰਹੇ ਨਾ ਕੋਈ ਮਮਾਨਤ। ਅੱਗੇ ਹੋ ਨਾ ਕੋਈ ਅਟਕਾਈਆ। ਤੂੰ ਸਭ ਦਾ ਮਾਲਕ ਆਦਿ ਜੁਗਾਦਿ ਜੁਗ ਚੌਕੜੀ ਦੋ ਜਹਾਨ ਸਹੀ ਸਲਾਮਤ, ਆਦਿ ਜੁਗਾਦਿ ਸਹੀ ਸਲਾਮਤ। ਜਨਮ ਮਰਨ ਵਿੱਚ ਕਦੇ ਨਾ ਆਈਆ। ਜੋਤੀ ਜੋਤ ਸਰੂਪ ਵਾਲੇ ਆਪ ਆਪਣੀ ਕਿਰਪਾ ਕਰ, ਇੱਕੋ ਡੇਰਾ ਤੁਰਦਾ ਵਾਰੇ ਸਤਜੁਗ ਸਾਚਾ, ਦਰ ਤੇਰੇ ਮੰਗ ਮੰਗਾਈਆ। ਸਤਜੁਗ ਸਾਚੇ ਸਤ ਸੱਚ ਸੱਚ ਦ੍ਰਿੜਾਵਾਂਗਾ, ਪ੍ਰੇਮ ਪ੍ਰੀਤੀ ਜੋੜ ਕੇ ਨਾਤੇ ਤੁਰਦਾ ਸੱਜਣ ਕੇ ਖਮਾਵਾਂਗਾ। ਆਤਮ ਪਰਮਾਤਮਾ ਨੌ ਖੰਡ ਪ੍ਰਿਥਮੀ ਗਾਵੇ ਗਾਥੇ, ਸੋਮ ਢੋਲਾ ਇੱਕ ਜਣਾਵਾਂਗਾ।
ਕੂੜੀ ਕਿਰਿਆ ਮੇਟੇ ਅੰਧੇਰੀ ਰਾਤੇ, ਤੁਰਦਾ ਚੰਨ ਇੱਕ ਚਮਕਾਵਾਂ। ਰਾਉ ਰੰਗ ਬਣਾ ਕੇ ਇੱਕ ਜਮਾਤੇ, ਚਾਰੇ ਵਰਨਾ ਵੇਖ ਵਿਖਾਵਾਂਗਾ। ਸਭ ਦੇ ਬੰਦਗੀ ਵਾਲੇ ਵੇਖਾਂ ਖਾਤੇ, ਕੂੜੀ ਮਾਇਆ ਖੱਗ ਵਿੱਚ ਰੁਲਾਵਾਂਗਾ, ਖੱਗ ਵਿੱਚ ਰਲਾਵਾਂਗਾ। ਜਿੰਨਾ ਪਰਮ ਪੁਰਖ ਪਰਮਾਤਮਾ ਦਿੱਤੀ ਆਪਣੀ ਦਾਤੇ, ਦਾਤਾਰ ਹੋ ਕੇ ਦਇਆ ਕਮਾਵਾਂਗਾ। ਜਨ ਭਗਤਾਂ ਦੇ ਪੂਰੇ ਕਰਕੇ ਘਾਟੇ, ਵਾਦਾ ਆਪਣੇ ਨਾਲ ਜਣਾਵਾਂਗਾ, ਆਪਣੇ ਨਾਲ ਜਣਾਵਾਂਗਾ, ਵਾਦਾ ਆਪਣੇ ਨਾਲ ਜਣਾਵਾਂਗਾ। ਸ਼ਹਿਨਸ਼ਾਹੀ ਸੰਮਤ ਪਹਿਲੀ ਚੇਤ ਤੋਂ, ਜਿਨ੍ਹਾਂ ਦੇ ਸੋਲਾਂ ਸਾਲ ਅੱਗੇ ਜੁੜੇ ਰਹੇ ਨਾਤੇ, ਜੁੜੇ ਰਹੇ ਨਾਤੇ, ਤਿੰਨਾਂ ਆਪਣੇ ਵਿੱਚ ਸਮਾਵਾਂਗਾ। ਚਾਰ ਯੁੱਗ ਉਹਨਾਂ ਦੀ ਗੁਰ ਅਵਤਾਰਾਂ ਪੀਰ ਪੈਗੰਬਰਾਂ ਗਾਉਣੀ ਗਾਥੇ, ਅਗਲਾ ਲੇਖਾ ਹੋਰ ਬਣਾਵਾਂਗਾ।
ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਆਓ ਤਿੰਨ ਚਾਰ ਵੀਰ ਆਓ ਵੀਰ ਦੇ ਪਾਸ ਪ੍ਰਸ਼ਾਦ ਵਰਤਾਉਣ ਵਾਸਤੇ। ਤਿੰਨ ਚਾਰ ਵੀਰ ਆਓ ਪ੍ਰਸ਼ਾਦ ਵਰਤਾਉਣ ਵਾਸਤੇ। ਜਿਨ੍ਹਾਂ ਵੀਰਾਂ ਭੈਣਾਂ ਨੇ ਜਾਣਾ, ਨੌ ਵਜੇ ਤੋਂ ਪਹਿਲਾਂ ਪਹਿਲਾਂ ਬੱਸ ਦੇ ਵਿੱਚ ਬੈਠ ਬੈਠ ਜਾਣ। ਮਜੀਠਾ ਰੋਡ ਅੰਮ੍ਰਿਤਸਰ, ਹਾਊਸ ਨੰਬਰ ਦੋ ਸੌ ਚੌਦਾਂ, ਗਲੀ ਨੰਬਰ ਚਾਰ, ਵੀਰ ਲੱਖਾ ਸਿੰਘ ਦੇ ਘਰ ਨੂੰ ਪੰਜੀ ਪੰਜ ਪੰਜੀ, ਦਿਨ ਐਤਵਾਰ।